ਸ਼ੱਕ ਦੇ ਨਾਲ ਬਹੁਤ ਸਾਰੇ ਪਰਿਵਾਰ ਉਜੜੇ ਨੇ। ਸ਼ੱਕ ਦੇ ਨਾਲ ਇਸ ਜ਼ਿੰਦਗੀ ਦੇ ਵਿੱਚ ਕਿਵੇਂ ਹਨੇਰ ਗਰਦੀ ਆ ਜਾਂਦੀ ਹੈ, ਇਹ ਸਾਰੀਆਂ ਚੀਜ਼ਾਂ ਵੀ ਕਿਤੇ ਨਾ ਕਿਤੇ ਸਾਨੂੰ ਵੇਖਣ ਨੂੰ ਜਾਂ ਸੁਣਨ ਨੂੰ ਆਸ-ਪਾਸ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਕਿ ਸ਼ੱਕ ਦਿਖਾਲੀ ਕਿਤੇ ਨਹੀਂ ਦਿੰਦਾ, ਚੀਜ਼ ਐਗਜ਼ਿਸਟ ਸ਼ਾਇਦ ਕਿਤੇ ਵੀ ਨਹੀਂ ਕਰਦੀ, ਪਰ ਸਾਡੀ ਸੋਚ ਦੇ ਵਿੱਚ ਅਜਿਹੇ ਵਲਵਲੇ ਪੈਦਾ ਹੁੰਦੇ ਨੇ ਜਿਹਦੇ ਨਾਲ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ। ਕੀ ਕਹਿਣਾ ਚਾਹੁੰਦੇ?
ਸ਼ੱਕ ਦੇ ਕਰਕੇ ਬਹੁਤ ਸਾਰੇ ਘਰਾਂ ਵਿੱਚ ਲੜਾਈਆਂ ਝਗੜੇ ਰਹਿੰਦੇ ਆ। ਸ਼ੱਕ ਦੇ ਕਰਕੇ ਨਸ਼ਿਆਂ ਦੀ ਬਿਮਾਰੀ ਹੁੰਦੀ ਹੈ, ਸ਼ੱਕ ਦੇ ਕਰਕੇ ਡਿਪਰੈਸ਼ਨ ਹੁੰਦਾ ਹੈ, ਸ਼ੱਕ ਦੇ ਕਰਕੇ ਬਹੁਤ ਜ਼ਿਆਦਾ ਮਾਨਸਿਕ ਤਣਾਅ ਹੀ ਨਹੀਂ ਹੁੰਦਾ। ਸ਼ੱਕ ਦਿਖਦਾ ਨਹੀਂਗਾ। ਅਸਲ ਵਿੱਚ ਸ਼ੱਕ ਨੂੰ ਦੇਖਣ ਵਾਲੀ ਜਿਹੜੀ ਨਜ਼ਰ ਹੈ, ਉਹ ਸਾਡੇ ਸਮਾਜ ਕੋਲ ਨਹੀਂ ਹੈਗੀ। ਆਮ ਲੋਕਾਂ ਨੂੰ ਮਾਨਸਿਕ ਰੋਗਾਂ ਬਾਰੇ ਬਹੁਤ ਘੱਟ ਸਮਝ ਹੈ। ਇਸ ਕਰਕੇ ਉਹ ਇਹ ਕਹਿ ਦਿੰਦੇ ਆ ਕਿ ਸ਼ੱਕ ਕਰਦਾ ਹੈ, ਇਹਨੂੰ ਤੇ ਸ਼ੱਕ ਹੋ ਗਿਆ, ਵੀ ਸ਼ੱਕ ਦਾ ਕੋਈ ਇਲਾਜ ਨਹੀਂ ਹੈ। ਵਾਈਫ ਆਪਣੇ ਪਤੀ ਉੱਤੇ ਸ਼ੱਕ ਕਰਦੀ ਹੈ, ਪਤੀ ਆਪਣੀ ਵਾਈਫ ਉੱਤੇ ਸ਼ੱਕ ਕਰਦਾ ਹੈ, ਇੱਥੋਂ ਤੱਕ ਕਿ ਭਰਾ ਆਪਣੀ ਭੈਣ ਦੇ ਉੱਤੇ ਸ਼ੱਕ ਕਰਦਾ ਹੈ। ਯਾਨੀ ਕਿ ਸ਼ੱਕ ਦੀ ਬਿਮਾਰੀ ਹੈ ਜਿਸ ਨੂੰ ਬਿਲਕੁਲ ਮੈਡੀਕਲ ਸਾਇੰਸ ਦੇ ਕੋਲ ਇਲਾਜ ਹੈ ਠੀਕ ਕਰਨ ਦਾ, ਤੇ ਇਹ ਠੀਕ ਹੋ ਜਾਂਦੀ ਹੈ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ, ਤੁਸੀਂ ਜੁੜ ਚੁੱਕੇ ਹੋ ਹਮਦਰਦ ਟੀਵੀ ਦੇ ਨਾਲ। ਅਕਸਰ ਅਸੀਂ ਆਪਣੇ ਆਲ ਦੁਆਲੇ ਦੇ ਵਿੱਚ ਝਾਤ ਮਾਰਦੇ ਹਾਂ ਤਾਂ ਬਹੁਤ ਸਾਰੀਆਂ ਮੁਸ਼ਕਲਾਂ, ਦਿੱਕਤਾਂ, ਪਰੇਸ਼ਾਨੀਆਂ, ਅਟਕਲਾਂ ਸਾਨੂੰ ਦਿਖਾਈ ਦਿੰਦੀਆਂ ਨੇ ਤੇ ਕੁਝ ਅਟਕਲਾਂ, ਦਿੱਕਤਾਂ, ਪਰੇਸ਼ਾਨੀਆਂ ਐਸੀਆਂ ਹੁੰਦੀਆਂ ਨੇ ਜੋ ਦਿਖਾਈ ਨਹੀਂ ਦਿੰਦੀਆਂ, ਪਰ ਸਾਡੀ ਜ਼ਿੰਦਗੀ ਨੂੰ ਕਿਤੇ ਨਾ ਕਿਤੇ ਉਥਲ-ਪੁਥਲ ਇਹਨਾਂ ਦਿੱਕਤਾਂ ਦੇ ਵੱਲੋਂ ਕਰ ਦਿੱਤਾ ਜਾਂਦਾ ਹੈ। ਐਸੀਆਂ ਦਿੱਕਤਾਂ ਦੇ ਵਿੱਚੋਂ ਇੱਕ ਦਿੱਕਤ ਵੱਡੀ ਹੈ, ਉਸ ਨੂੰ ਬਿਮਾਰੀ ਦਾ ਨਾਮ ਵੀ ਦਿੱਤਾ ਜਾਂਦਾ ਹੈ। ਉਸ ਨੂੰ ਕਿਹਾ ਜਾਂਦਾ ਕਿ ਇਸ ਦਾ ਇਲਾਜ ਵੀ ਕੋਈ ਨਹੀਂ ਹੈ। ਇਹ ਲਾ ਇਲਾਜ ਬਿਮਾਰੀ ਐਸੀ ਹੈ ਕਿ ਜਿਹੜੀ ਦਿਖਾਈ ਵੀ ਨਹੀਂ ਦਿੰਦੀ, ਪਰ ਸਾਡੀਆਂ ਜ਼ਿੰਦਗੀਆਂ ਨੂੰ ਉਥਲ-ਪੁਥਲ ਜ਼ਰੂਰ ਕਰ ਦਿੰਦੀ ਹੈ। ਮੈਂ ਗੱਲ ਕਰ ਰਿਹਾ ਸ਼ੱਕ ਦੀ। ਸ਼ੱਕ ਦੇ ਨਾਲ ਬਹੁਤ ਸਾਰੇ ਪਰਿਵਾਰ ਉਜੜੇ ਨੇ। ਸ਼ੱਕ ਦੇ ਨਾਲ ਇਸ ਜ਼ਿੰਦਗੀ ਦੇ ਵਿੱਚ ਕਿਵੇਂ ਹਨੇਰ ਗਰਦੀ ਆ ਜਾਂਦੀ ਹੈ, ਇਹ ਸਾਰੀਆਂ ਚੀਜ਼ਾਂ ਵੀ ਕਿਤੇ ਨਾ ਕਿਤੇ ਸਾਨੂੰ ਵੇਖਣ ਨੂੰ ਜਾਂ ਸੁਣਨ ਨੂੰ ਆਸ-ਪਾਸ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਅੱਜ ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਉੱਘੇ ਸਮਾਜ ਸੇਵੀ ਜਿਹੜੇ ਨੇ ਰਾਜੂ ਸੋਨੀ, ਉਹ ਮੌਜੂਦ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੇਰੀ ਗੱਲਬਾਤ ਕਰਾਂਗੇ। ਰਾਜੂ ਜੀ, ਬਹੁਤ ਬਹੁਤ ਸਵਾਗਤ ਹੈ ਹਮਦਰਦ ਟੀਵੀ ਦੇ ਉੱਪਰ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਜੀ, ਜਿਵੇਂ ਮੈਂ ਗੱਲ ਕੀਤੀ ਹੈ ਕਿ ਸ਼ੱਕ ਦਿਖਾਲੀ ਕਿਤੇ ਨਹੀਂ ਦਿੰਦਾ, ਚੀਜ਼ ਐਗਜ਼ਿਸਟ ਸ਼ਾਇਦ ਕਿਤੇ ਵੀ ਨਹੀਂ ਕਰਦੀ, ਪਰ ਸਾਡੀ ਸੋਚ ਦੇ ਵਿੱਚ ਅਜਿਹੇ ਵਲਵਲੇ ਪੈਦਾ ਹੁੰਦੇ ਨੇ ਜਿਹਦੇ ਨਾਲ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ। ਕੀ ਕਹਿਣਾ ਚਾਹੁੰਦੇ ਹੋ?
ਸੁਖਵੀਰ ਜੀ, ਤੁਸੀਂ ਜਦੋਂ ਅੱਜ ਸ਼ੱਕ ਦੇ ਉੱਤੇ ਮੁੱਦਾ ਛੋਹਿਆ, ਇਹ ਬਹੁਤ ਹੀ ਗੰਭੀਰ ਮੁੱਦਾ ਹੈ। ਸ਼ੱਕ ਦੇ ਕਰਕੇ ਬਹੁਤ ਸਾਰੇ ਘਰਾਂ ਵਿੱਚ ਲੜਾਈਆਂ ਝਗੜੇ ਰਹਿੰਦੇ ਆ। ਸ਼ੱਕ ਦੇ ਕਰਕੇ ਨਸ਼ਿਆਂ ਦੀ ਬਿਮਾਰੀ ਹੁੰਦੀ ਹੈ, ਸ਼ੱਕ ਦੇ ਕਰਕੇ ਡਿਪਰੈਸ਼ਨ ਹੁੰਦਾ ਹੈ, ਸ਼ੱਕ ਦੇ ਕਰਕੇ ਬਹੁਤ ਜ਼ਿਆਦਾ ਮਾਨਸਿਕ ਤਣਾਅ ਹੀ ਨਹੀਂ ਹੁੰਦਾ, ਸਗੋਂ ਜੀਵਨ ਜਿਹੜਾ ਉਥਲ-ਪੁਥਲ ਹੋ ਜਾਂਦਾ, ਪਰਿਵਾਰ ਜਿਹੜੇ ਉਥਲ-ਪੁਥਲ ਹੋ ਜਾਂਦੇ ਆ, ਤਲਾਕ ਤੱਕ ਗੱਲ ਪਹੁੰਚ ਜਾਂਦੀ ਹੈ, ਕਤਲਾਂ ਤੱਕ ਗੱਲ ਪਹੁੰਚ ਜਾਂਦੀ ਹੈ। ਤੇ ਜਦੋਂ ਆਪਾਂ ਇਹ ਗੱਲ ਕਰਦੇ ਆ ਕਿ ਵੀ ਸ਼ੱਕ ਦਿਖਦਾ ਨਹੀਂਗਾ। ਅਸਲ ਵਿੱਚ ਸ਼ੱਕ ਨੂੰ ਦੇਖਣ ਵਾਲੀ ਜਿਹੜੀ ਨਜ਼ਰ ਹੈ, ਉਹ ਸਾਡੇ ਸਮਾਜ ਕੋਲ ਨਹੀਂ ਹੈਗੀ। ਉਹ ਨਜ਼ਰ ਹੈ ਸਾਡੇ ਮਨੋਵਿਗਿਆਨੀਆਂ ਦੇ ਕੋਲ, ਮਨੋਰੋਗ ਮਾਹਿਰ ਦੇ ਕੋਲ, ਕਿਉਂਕਿ ਸ਼ੱਕ ਇੱਕ ਮਾਨਸਿਕ ਬਿਮਾਰੀ ਹੈ ਔਰ ਇਹ ਬਿਮਾਰੀ ਹੋਣ ਕਰਕੇ ਆਮ ਲੋਕਾਂ ਨੂੰ ਮਾਨਸਿਕ ਰੋਗਾਂ ਬਾਰੇ ਬਹੁਤ ਘੱਟ ਸਮਝ ਹੈ। ਇਸ ਕਰਕੇ ਉਹ ਇਹ ਕਹਿ ਦਿੰਦੇ ਆ ਕਿ ਸ਼ੱਕ ਕਰਦਾ ਹੈ, ਇਹਨੂੰ ਤੇ ਸ਼ੱਕ ਹੋ ਗਿਆ, ਵੀ ਸ਼ੱਕ ਦਾ ਕੋਈ ਇਲਾਜ ਨਹੀਂ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮੈਡੀਕਲ ਸਾਇੰਸ ਦੇ ਕੋਲ ਸ਼ੱਕ ਦਾ ਇਲਾਜ ਵੀ ਹੈ। ਇਸ ਬਿਮਾਰੀ ਦਾ ਬਹੁਤ ਅੱਛਾ ਇਲਾਜ ਹੈ ਤੇ ਬਸ ਸਿਰਫ ਇਸ ਗੱਲ ਦੀ ਲੋੜ ਹੈ ਕਿ ਇਸ ਪ੍ਰਤੀ ਸਾਨੂੰ ਵੱਧ ਤੋਂ ਵੱਧ ਚੇਤਨਾ ਲੋਕਾਂ 'ਚ ਪੈਦਾ ਕਰਨੀ ਚਾਹੀਦੀ ਹੈ ਕਿ ਜਿੱਥੇ ਕਿਤੇ ਵੀ ਕੋਈ ਘਰ ਦੇ ਵਿੱਚ ਸ਼ੱਕ ਦੀ ਸਮੱਸਿਆ ਆਉਂਦੀ ਹੈ ਜਾਂ ਕਿਤੇ ਵਾਈਫ ਆਪਣੇ ਪਤੀ ਉੱਤੇ ਸ਼ੱਕ ਕਰਦੀ ਹੈ, ਪਤੀ ਆਪਣੀ ਵਾਈਫ ਉੱਤੇ ਸ਼ੱਕ ਕਰਦਾ ਹੈ, ਇੱਥੋਂ ਤੱਕ ਕਿ ਭਰਾ ਆਪਣੀ ਭੈਣ ਦੇ ਉੱਤੇ ਸ਼ੱਕ ਕਰਦਾ ਹੈ। ਔਰ ਉਹ ਤੁਸੀਂ ਦੇਖੋਗੇ ਕਿ ਮੰਨ ਲਓ ਭੈਣ ਹੈ, ਉਹ ਕਿਤੇ ਕਾਲਜ ਜਾ ਰਹੀ ਹੈ ਤਾਂ ਭਰਾ ਉਹਦੇ ਪਿੱਛੇ ਪਿੱਛੇ ਜਾ ਰਿਹਾ ਬਈ ਇਹ ਕਿੱਥੇ ਜਾਂਦੀ ਹੈ, ਇਹਦੇ ਪਿੱਛੇ ਕੋਈ ਮੁੰਡੇ ਤਾਂ ਨਹੀਂ ਆਉਂਦੇ, ਜਦੋਂ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀਗੀ। ਪਤੀ ਹੈ, ਉਹ ਆਪਣੀ ਵਾਈਫ ਦੇ ਉੱਤੇ ਸ਼ੱਕ ਕਰਦਾ, ਜੇ ਪੱਤਾ ਵੀ ਹਿੱਲ ਜਾਵੇ ਤਾਂ ਪਤੀ ਨੂੰ ਲੱਗਦਾ ਹੈ ਕਿ ਇਹ ਪੱਤਾ ਤਾਂ ਜਿਹੜਾ ਹਿੱਲਿਆ, ਇਹ ਮੇਰੀ ਵਾਈਫ ਦੇ ਕਰਕੇ ਲੱਗਿਆ, ਜੇ ਕੋਈ ਕੋਲ ਕਰਕੇ ਲੰਘਿਆ। ਤੇ ਜੇ ਕਿਤੇ ਵਾਈਫ ਕਿਸੇ ਨਾਲ ਫੋਨ ਤੇ ਗੱਲਬਾਤ ਕਰਦੀ ਹੈ ਜਾਂ ਕਿਸੇ ਨਾਲ ਹੱਸ ਕੇ ਗੱਲ ਕਰ ਲਈ, ਤਾਂ ਉਹ ਸ਼ੱਕ ਜਿਹੜਾ ਹੋਰ ਵੱਧ ਜਾਂਦਾ। ਐਸੇ ਤਰ੍ਹਾਂ ਪਤਨੀ ਹੈ, ਉਹ ਵੀ ਬਹੁਤ ਜ਼ਿਆਦਾ ਸ਼ੱਕੀ ਸੁਭਾਅ ਦੀ ਹੋ ਜਾਂਦੀ ਹੈ। ਉਹਦੇ 'ਚ ਵੀ ਅਸੀਂ ਇਹ ਦੇਖਦੇ ਹਾਂ ਕਿ ਮੰਨ ਲਓ ਪਤੀ ਹੈ, ਉਹ ਆਫਿਸ ਦੇ ਵਿੱਚ ਹੈ, ਕਿਸੇ ਨਾਲ ਗੱਲਬਾਤ ਕਰਦਾ, ਕੰਮਕਾਰ ਤੇ ਗੱਲਬਾਤ ਕਰਦਾ ਜਾਂ ਕੋਈ ਉਹਨਾਂ ਦੇ ਘਰ ਗੁਆਂਢਣ ਆ ਗਈ, ਤਾਂ ਪਤਨੀ ਨੂੰ ਇਹ ਲੱਗਣ ਲੱਗ ਪੈਂਦਾ ਵੀ ਇਹ ਤਾਂ ਮੇਰੇ ਪਤੀ ਕਰਕੇ ਆਈ ਹੈ। ਤੇ ਇਹ ਜਿਹੜੀ ਪ੍ਰੋਬਲਮ ਹੈ, ਇਹ ਇੱਕ ਸਕਿਜ਼ਡ ਪ੍ਰੋਬਲਮ ਹੈ, ਇਹਨੂੰ ਪੈਰਾਨੋਇਡ ਡਿਸਆਰਡਰ ਕਹਿੰਦੇ ਆ, ਯਾਨੀ ਕਿ ਸ਼ੱਕ ਦੀ ਬਿਮਾਰੀ ਹੈ, ਜਿਸ ਨੂੰ ਬਿਲਕੁਲ ਮੈਡੀਕਲ ਸਾਇੰਸ ਦੇ ਕੋਲ ਇਲਾਜ ਹੈ ਠੀਕ ਕਰਨ ਦਾ, ਤੇ ਇਹ ਠੀਕ ਹੋ ਜਾਂਦੀ ਹੈ।
ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਸੋਨੀ ਸਾਹਿਬ, ਇਸ ਦੇ ਉੱਪਰ ਮੈਂ ਇਹ ਵੀ ਗੱਲ ਤੁਹਾਡੇ ਕੋਲ ਜਾਣਨਾ ਚਾਹੂੰਗਾ ਕਿ ਸ਼ੱਕ ਦਾ ਪਤਾ ਕਿਵੇਂ ਲੱਗਦਾ ਹੈ? ਅਸਲ ਸੱਚਾਈ ਤੇ ਸ਼ੱਕ ਦੇ ਵਿੱਚ ਅਸੀਂ ਫਰਕ ਕਿਵੇਂ ਸਮਝੀਏ? ਜੇਕਰ ਕਿਸੇ ਦੇ ਉੱਪਰ ਸਾਨੂੰ ਸ਼ੰਕਾ ਹੁੰਦੀ ਹੈ, ਸ਼ੰਕਾ ਨੂੰ ਸ਼ੱਕ ਬਣਨ ਦੇ ਵਿੱਚ ਕਿੰਨਾ ਕੁ ਸਮਾਂ ਲੱਗਦਾ ਤੇ ਕਿਹੜੀਆਂ ਪਰਿਸਥਿਤੀਆਂ ਦੇ ਵਿੱਚੋਂ ਬੰਦਾ ਗੁਜ਼ਰਦਾ ਹੈ ਜਿੱਥੇ ਉਹਨੂੰ ਲੱਗਣ ਲੱਗ ਪੈਂਦਾ ਕਿ ਨਹੀਂ ਨਹੀਂ, ਇਹ ਸ਼ੰਕਾ ਨਹੀਂ, ਇਹ ਸ਼ੱਕ ਹੈ?
ਸੁਖਵੀਰ ਜੀ, ਤੁਸੀਂ ਬਹੁਤ ਵਾਜਬ ਸਵਾਲ ਕੀਤਾ ਹੈ, ਕਿਉਂਕਿ ਇੱਕ ਤੇ ਇਹ ਹੁੰਦਾ ਹੈ ਕਿ ਵੀ ਸੱਚਮੁੱਚ ਕਿਸੇ ਦੀ ਕਿਸੇ ਨਾਲ ਦੋਸਤੀ ਹੈ ਜਾਂ ਕਿਸੇ ਨੂੰ ਲੱਗਦਾ ਹੈ ਕਿ ਵੀ ਇਹ ਮੇਰੇ ਨਾਲ ਕੁਝ ਗਲਤ ਕਰਨ ਲੱਗਿਆ, ਇਹ ਧੋਖਾ ਦੇ ਰਿਹਾ, ਮੇਰਾ ਨੁਕਸਾਨ ਕਰ ਰਿਹਾ।
ਜਾਂ ਧੋਖਾ ਦੇ ਰਿਹਾ।
ਉਹ ਇੱਕ ਜਦੋਂ ਅਸੀਂ ਉਹਨੂੰ ਜਿਹੜੇ ਮਨੋਵਿਗਿਆਨੀ ਆ ਸਾਡੇ, ਜਿਹੜੇ ਸਾਈਕੈਟ੍ਰਿਸਟ ਹੈ, ਉਹ ਜਦੋਂ ਦੇਖਦੇ ਆ ਤਾਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਵੀ ਇਹ ਸੱਚਮੁੱਚ ਸ਼ੱਕ ਵਾਲੀ ਗੱਲ ਹੈਗੀ ਆ ਜਾਂ ਇਹ ਬਿਮਾਰੀ ਕਰਕੇ ਆ। ਕਿਉਂਕਿ ਜਦੋਂ ਬਿਮਾਰੀ ਕਰਕੇ ਹੁੰਦਾ ਤਾਂ ਉਹ ਇਹ ਹੁੰਦਾ ਕਿ ਉਹ ਬਹੁਤ ਜ਼ਿਆਦਾ ਐਕਸਾਈਟਡ ਹੋ ਜਾਂਦਾ, ਬਹੁਤ ਜ਼ਿਆਦਾ ਉਹਨੂੰ ਗੁੱਸਾ ਆਉਂਦਾ ਹੈ, ਖਿੱਚ ਚੜ੍ਹਦੀ ਹੈ, ਚਿੜਚਿੜਾਪਨ ਹੁੰਦਾ, ਉਹ ਓਵਰ ਥਿੰਕਰ ਹੁੰਦਾ, ਉਹਦੇ 'ਚ ਬਹੁਤ ਜ਼ਿਆਦਾ ਹੋਰ ਸਿੰਪਟਮਸ ਬਹੁਤ ਜ਼ਿਆਦਾ ਹੁੰਦੇ ਆ ਕਿ ਉਹ ਸੌਂਦਾ ਨੀਗਾ, ਨੀਂਦ ਘੱਟ ਆਉਂਦੀ ਆ, ਉਹਨੂੰ ਗੁੱਸਾ ਆਉਂਦਾ, ਭੁੱਖ ਨਹੀਂ ਲੱਗਦੀਗੀ, ਬੇਚੈਨੀ ਬਹੁਤ ਜ਼ਿਆਦਾ ਰਹਿੰਦੀ ਆ, ਉਹਦਾ ਕੰਮ ਡਿਸਟਰਬ ਹੁੰਦਾ।
ਓਵਰਥਿੰਕਰ ਵੀ ਕਹਿ ਲਈਏ।
ਇੱਥੋਂ ਤੱਕ ਕਿ ਇਹ ਪ੍ਰੋਬਲਮ ਆ ਜਾਂਦੀ ਹੈ ਕਿ ਪਤੀ ਬੈੱਡਰੂਮ ਦੇ ਵਿੱਚ ਵੀ ਕੈਮਰੇ ਤੱਕ ਲਵਾ ਦਿੰਦਾ ਹੈ। ਜਦੋਂ ਇਹੋ ਜਿਹੀ ਸਥਿਤੀ ਆਉਂਦੀ ਆ ਤਾਂ ਉਦੋਂ ਇਹ ਸਾਰੇ ਸਿੰਪਟਮਸ ਹੁੰਦੇ ਆ, ਜਿਸ ਨੂੰ ਜਿਹੜੇ ਸਾਡੇ ਮਨੋਰੋਗ ਮਾਹਿਰ ਹੈ ਉਹ ਦੇਖ ਕੇ ਇਸ ਨੂੰ ਡਾਇਗਨੋਜ਼ ਕਰਦੇ ਆ, ਅਸੈਸ ਕਰਦੇ ਆ ਤੇ ਉਹਦਾ ਟ੍ਰੀਟਮੈਂਟ ਕਰਦੇ ਆ। ਤੇ ਜੇ ਕਿਤੇ ਲੱਗੇ ਕਿ ਵੀ ਮਾੜੀ ਮੋਟੀ ਕਿਸੇ ਦੀ ਗੱਲਬਾਤ ਆ, ਉਹ ਇੱਕ ਨੋਰਮਲ ਹੁੰਦੀ ਹੈ ਸਥਿਤੀ, ਉਹਦੀ ਜਿਹੜੇ ਬਿਹੇਵੀਅਰ ਦੇ ਵਿੱਚ ਕਾਫੀ ਚੇਂਜ ਆਈ ਹੁੰਦੀ ਹੈ।
ਜੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਇੱਥੇ ਪਰਿਵਾਰਾਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਵੀ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਕਿ ਪਰਿਵਾਰ ਟੁੱਟਦੇ ਨੇ, ਪਰਿਵਾਰਾਂ ਨੂੰ ਸੁਲਝਾਉਣ ਬੁਝਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਕਈ ਵਾਰ ਅਣਗੌਲਿਆਂ ਵੀ ਗੱਲ ਨੂੰ ਕਰ ਦਿੱਤਾ ਜਾਂਦਾ ਹੈ। ਸ਼ਾਇਦ ਉਹ ਗੱਲ ਜਿਵੇਂ ਕਹਿ ਲਈਏ ਪੰਜਾਬੀ ਭਾਸ਼ਾ ਦੇ ਵਿੱਚ ਆਮ ਕਿ ਜੇਕਰ ਉੱਤੇ ਧੂੰਆਂ ਨਿਕਲਦਾ ਤੇ ਅੱਗ ਕਿਤੇ ਨਾ ਕਿਤੇ ਸੁਲਗਦੀ ਹੁੰਦੀ ਹੈ। ਉਸ ਅੱਗ ਦੇ ਉੱਪਰ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਅਸੀਂ ਆਪਣੇ ਤਰੀਕੇ ਸਲੀਕਿਆਂ ਦੇ ਨਾਲ ਕਰਦੇ ਹਾਂ, ਡਾਕਟਰ ਤੱਕ ਪਹੁੰਚ ਅਸੀਂ ਕਰਦੇ ਨਹੀਂ, ਜਾਂ ਫਿਰ ਉੱਥੇ ਅਸੀਂ ਇਹ ਜ਼ਰੂਰੀ ਸਮਝਦੇ ਹਾਂ ਕਿ ਘਰ ਦੇ ਵੱਡਿਆਂ ਨੇ ਸਾਨੂੰ ਸਮਝਾ ਦਿੱਤਾ ਹੈ ਤੇ ਇੱਥੇ ਗੱਲ ਨਿਬੜ ਗਈ ਆ। ਬਾਅਦ ਵਿੱਚ ਜਦੋਂ ਕਤਲਾਂ ਤੱਕ ਗੱਲ ਜਾਂਦੀ ਉਦੋਂ ਸਾਨੂੰ ਪਤਾ ਲੱਗਦਾ ਕਿ ਸਾਡੇ ਕੋਲ ਗਲਤੀ ਹੋ ਗਈ। ਇਹ ਪਰਿਵਾਰਾਂ ਦੇ ਵਿੱਚ ਆਮ ਕੀ ਗੱਲਬਾਤ ਹੋਣੀ ਚਾਹੀਦੀ ਹੈ, ਕੀ ਸਾਡੀ ਵਿਚਾਰ ਚਰਚਾ ਇਹਦੇ ਉੱਪਰ ਹਫ਼ਤਾਵਾਰੀ ਜਾਂ ਫਿਰ ਜਦੋਂ ਵੀ ਅਸੀਂ ਇਕੱਠੇ ਬੈਠੀਏ ਉਹਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ?
ਸੁਖਵੀਰ ਜੀ, ਤੁਸੀਂ ਨਾ ਬਹੁਤ ਵਧੀਆ ਗੱਲ ਕੀਤੀ ਆ। ਇੱਕ ਤੇ ਆਮ ਤੌਰ ਤੇ ਕਿਹਾ ਜਾਂਦਾ ਵੀ ਜਿੱਥੇ ਕਿਤੇ ਅੱਗ ਹੁੰਦੀ ਉੱਥੇ ਧੂੰਆਂ ਨਿਕਲਦਾ, ਜਾਂ ਇਹ ਕਿਹਾ ਜਾਂਦਾ ਕਿ ਵੀ ਦੋ ਹੱਥਾਂ ਨਾਲ ਤਾਲੀ ਵੱਜਦੀ ਹੈ। ਪਰ ਜਿਹੜੀ ਇਹ ਸ਼ੱਕ ਦੀ ਬਿਮਾਰੀ ਹੈ ਨਾ, ਇਹ ਦੋ ਹੱਥਾਂ ਨਾਲ ਤਾਲੀ ਨਹੀਂ ਵੱਜਦੀ, ਇਹ ਉਸਦੀ ਆਪਣੀ ਹੀ ਕਲਪਨਾ ਹੁੰਦੀ ਹੈ, ਯਾਨੀ ਕਿ ਉਹ ਕੱਲਾ ਹੀ ਤਾੜੀ ਮਾਰਦਾ, ਠੀਕ ਹੈ, ਨਾ ਹੀ ਉੱਥੇ ਧੂੰਆਂ ਹੁੰਦਾ, ਨਾ ਹੀ ਉੱਥੇ ਕੋਈ ਅੱਗ ਹੁੰਦੀ ਆ। ਉਹਦੇ ਦਿਮਾਗ ਦੇ ਵਿੱਚ ਥੋਟਸ ਇਸ ਤਰ੍ਹਾਂ ਦੇ ਆਉਂਦੇ ਆ, ਦਿਮਾਗ ਦੇ ਕੈਮੀਕਲਸ ਇੰਬੈਲੈਂਸ ਹੋਣ ਕਰਕੇ ਉਹਨੂੰ ਹਰ ਚੀਜ਼ ਲੱਗਦੀ ਹੈ ਕਿ ਵੀ ਇਹ ਮੇਰੀ ਵਾਈਫ ਹੈ, ਇਹਦੀ ਕਿਸੇ ਨਾਲ ਦੋਸਤੀ ਨਾ ਹੋਵੇ, ਜਾਂ ਮੇਰਾ ਪਤੀ ਹੈ, ਇਹਦੀ ਕਿਸੇ ਨਾਲ ਦੋਸਤੀ ਨਾ ਹੋਵੇ, ਤੇ ਜਾਂ ਹੋਰ ਵੀ ਉਹ ਬੰਦਾ ਵੀ ਮੈਨੂੰ ਮੇਰਾ ਗੁਆਂਢੀ ਆਇਆ, ਉਹ ਅੱਜ ਮੈਨੂੰ ਮਠਿਆਈ ਦੇ ਕੇ ਗਿਆ ਤੇ ਵੀ ਉਹਦੇ ਵਿੱਚ ਕੁਝ ਪਾਇਆ ਨਾ ਹੋਵੇ, ਇਹ ਜਾਂ ਕਿਸੇ ਨੇ ਕੁਝ ਕੀਤਾ ਕਰਾਇਆ ਨਾ ਹੋਵੇ, ਸਾਡਾ ਕੰਮ ਡਾਊਨ ਹੋ ਗਿਆ, ਸਾਡੇ ਕਿਸੇ ਨੇ ਜਾਦੂ ਮੰਤਰ ਕਰ ਦਿੱਤਾ, ਬਾਬੇ ਦੇ ਕੋਲ ਗਏ ਆ, ਯਾਨੀ ਕਿ ਇਹ ਸਾਰਾ ਕੁਝ ਉਹਦੇ ਥੋਟਸ ਹੁੰਦਾ, ਉਹਦੇ ਆਪਣੇ ਦਿਮਾਗ ਦੀ ਹੀ ਕਲਪਨਾ ਹੁੰਦੀ ਆ, ਔਰ ਉਹ ਥੋਟਸ ਦੇਣ ਵਾਸਤੇ ਜਿਹੜੇ ਨਿਊਰੋ ਟਰਾਂਸਮਿਟਰਸ ਹੈ, ਕੈਮੀਕਲਸ ਹੈ, ਉਹ ਇਹਦੇ ਤੇ ਕੰਮ ਕਰਦੇ ਆ, ਤੇ ਜਦੋਂ ਕਿ ਇਹ ਸਾਰੇ ਦੇ ਸਾਰੇ ਬਿਲਕੁਲ ਠੀਕ ਹੋਣ ਵਾਲੇ ਹੁੰਦੇ ਆ।
ਜੀ, ਜਿਵੇਂ ਆਪਾਂ ਦਰਸ਼ਕਾਂ ਦੇ ਨਾਲ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ, ਜੇ ਮੋਟੇ ਤੌਰ ਦੇ ਉੱਪਰ ਆਪਾਂ ਗੱਲ ਕਰੀਏ ਤਾਂ ਜਿਹੜੇ ਮਨੋਵਿਗਿਆਨੀ ਡਾਕਟਰ ਸਾਹਿਬਾਨ ਨੇ ਸਾਡੇ, ਉਹਨਾਂ ਦੇ ਵੱਲੋਂ ਜਦੋਂ ਕੈਂਪ ਵਗੈਰਾ ਲਗਾਏ ਜਾਂਦੇ ਨੇ, ਲੋਕ ਇਸ ਚੀਜ਼ ਨੂੰ ਬਹੁਤ ਇਗਨੋਰ ਕਰਦੇ ਨੇ ਵੀ ਸਾਡਾ ਤਾਂ ਉੱਥੇ ਜਾਣਾ ਹੀ ਨਹੀਂ ਬਣਦਾ। ਆਮ ਇੱਕ ਇਨਸਾਨ ਨੂੰ ਰਿਸ਼ਟ ਪੁਸ਼ਟ ਹੈ, ਸ਼ੱਕ ਦੀ ਉਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਗੁੰਜਾਇਸ਼ ਨਹੀਂ ਹੈ, ਕੋਈ ਚੰਗਾ ਭਲਾ ਇਨਸਾਨ ਹੈ, ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਗੁਜ਼ਰ ਬਸਰ ਕਰਦਾ ਹੈ, ਕਿ ਉਹਨੂੰ ਵੀ ਮਨੋਵਿਗਿਆਨੀ ਡਾਕਟਰ ਦੇ ਨਾਲ ਕਿਤੇ ਨਾ ਕਿਤੇ ਸਲਾਹ ਮਸ਼ਵਰਾ ਕਰ ਲੈਣਾ ਚਾਹੀਦਾ, ਜਾਂ ਉਹਨਾਂ ਦੇ ਕੈਂਪ ਜਿਹੜੇ ਲਗਾਏ ਜਾਂਦੇ ਨੇ ਜਾਂ ਫਿਰ ਉਹ ਬੈਠ ਕੇ ਜਿੱਥੇ ਵਾਰਤਾਲਾਪ ਕਰਦੇ ਨੇ ਉਹਨੂੰ ਜੁਆਇਨ ਕਰ ਲੈਣਾ ਚਾਹੀਦਾ?
ਬਿਲਕੁਲ ਜੀ, ਇਹ ਸਾਡੇ ਦੇਸ਼ ਦੇ ਵਿੱਚ ਚੇਤਨਾ ਦੀ ਘਾਟ ਕਰਕੇ ਲੋਕਾਂ ਵਿੱਚ ਸਟਿਗਮਾ ਹੈ ਵੀ ਮੈਂ ਦਿਮਾਗ ਵਾਲੇ ਡਾਕਟਰ ਕੋਲ ਕਿਉਂ ਜਾਵਾਂ, ਵੀ ਮੇਰਾ ਦਿਮਾਗ ਤੇ ਠੀਕ ਹੈ, ਜਾਂ ਸਾਡੇ ਪਰਿਵਾਰ ਦਾ ਮੈਂਬਰ ਆ, ਜਿਵੇਂ ਆਪਾਂ ਸ਼ੱਕ ਦੀ ਗੱਲ ਹੀ ਕਰ ਲਈਏ ਅੱਜ, ਵੀ ਇਹ ਜੇ ਕਿਸੇ ਨੂੰ ਕਹਿ ਦਈਏ ਵੀ ਇਹ ਤੇ ਬਿਮਾਰੀ ਹੁੰਦੀ ਆ, ਤਾਂ ਉਹ ਕਹਿਣਗੇ ਨਹੀਂ, ਇਹ ਤੇ ਕੰਮਕਾਰ ਤੇ ਜਾਂਦਾ, ਪੜ੍ਹਦਾ ਲਿਖਦਾ ਹੈਗਾ, ਵਿਆਹ ਹੋਇਆ, ਬੱਚੇ ਹੋਏ ਆ, ਤੇ ਸਾਰਾ ਕੰਮਕਾਰ ਕਰਦਾ, ਸਾਰਿਆਂ ਨੂੰ ਡੀਲ ਕਰਦਾ ਹੈਗਾ, ਲੈ ਇਹਨੂੰ ਦਿਮਾਗ ਦੀ ਕੀ ਪ੍ਰੋਬਲਮ ਹੋ ਸਕਦੀ ਹੈ? ਅਸਲ ਵਿੱਚ ਸਾਡੇ ਲੋਕਾਂ ਵਿੱਚ ਚੇਤਨਾ ਦੀ ਘਾਟ ਕਰਕੇ ਇਹ ਸਮੱਸਿਆ ਆਉਂਦੀ ਹੈ। ਉਹਨਾਂ ਨੂੰ ਕੱਲੀ ਕੱਲੀ ਗੱਲ ਸਮਝਾਉਣ ਵਾਸਤੇ ਇਹ ਸਾਨੂੰ ਵੱਡੇ ਪੱਧਰ ਦੇ ਉੱਤੇ ਕੰਮ ਕਰਨ ਦੀ ਲੋੜ ਹੈ, ਤਾਂ ਕਿ ਸਾਡੇ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਵਹਿਮ, ਸ਼ੱਕ ਜਾਂ ਹੋਰ ਇਹੋ ਜਿਹੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਨ੍ਹਾਂ ਦਾ ਪ੍ਰਚਾਰ ਘੱਟ ਹੋਣ ਕਰਕੇ ਸਾਡੇ ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ ਇਹ ਗੱਲ। ਤੇ ਮਨੋਵਿਗਿਆਨੀ ਦੇ ਨਾਲ, ਮਨੋਰੋਗ ਮਾਹਿਰ ਡਾਕਟਰ ਦੇ ਨਾਲ ਹਮੇਸ਼ਾ ਸਾਨੂੰ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ। ਕੋਈ ਵੀ ਵੈਲ ਕੁਆਲੀਫਾਈਡ ਡਾਕਟਰ ਹੈ, ਉਹ ਸਾਡਾ ਦੋਸਤ ਹੈ, ਉਹ ਸਾਡਾ ਵੈਲ ਵਿਸ਼ਰ ਹੈ। ਔਰ ਇਸ ਦੇ ਨਾਲ ਅਸੀਂ ਇਹ ਵੀ ਗੱਲ ਕਹਿਣੀ ਚਾਹਾਂਗਾ ਕਿ ਜਿਹੜੇ ਸਾਡੇ ਸਲਾਹਾਂ ਦੇਣ ਵਾਲੇ ਗੁਆਂਢੀ ਹੈ, ਰਿਸ਼ਤੇਦਾਰ ਹੈ ਜਾਂ ਕੋਈ ਪਖੰਡੀ ਬਾਬੇ ਆ, ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਕਿਉਂਕਿ ਮੈਂ ਪਿਛਲੇ ਦਿਨੀ ਇੱਕ ਕੇਸ ਦੇਖ ਰਿਹਾ ਸਾਂ, ਮੇਰੇ ਧਿਆਨ 'ਚ ਆਇਆ ਕਿ ਇੱਕ ਪਤਨੀ ਹੈ, ਉਹ ਆਪਣੇ ਪਤੀ ਦੇ ਉੱਤੇ ਸ਼ੱਕ ਕਰਦੀ ਹੈ ਕਿ ਮੇਰੇ ਪਤੀ ਦੇ ਪਿੱਛੇ ਨਾ ਉਹ ਫਲਾਂ ਲੇਡੀ ਪਈ ਆ, ਮੇਰੇ ਪਤੀ ਦੇ ਫਲਾਣੇ ਨਾਲ ਰਿਲੇਸ਼ਨ ਹੈ। ਤਾਂ ਉਹ ਬਾਬਿਆਂ ਦੇ ਕੋਲ ਜਾਣ ਲੱਗ ਪਈ ਤੇ ਬਾਬਿਆਂ ਨੇ ਉਹਨੂੰ ਕਹਿ ਦਿੱਤਾ ਕਿ ਵੀ ਉਹ ਤਾਂ ਕਿਸੇ ਨੇ ਕੁਝ ਕੀਤਾ ਕਰਾਇਆ, ਉਹ ਤਾਂ ਇਹਦੇ ਪੈਰ ਦੀ ਮਿੱਟੀ ਚੁੱਕ ਕੇ ਲੈ ਗਈ ਆ ਤੇ ਉਹ ਤਾਂ ਅੱਗੇ ਵੱਡੇ ਬਾਬੇ ਤੋਂ ਇਹ ਉਪਾਅ ਕਰਾ ਕੇ ਲਿਆਈ ਆ ਵੀ ਤੇਰਾ ਘਰ ਨਹੀਂ ਵਸਣ ਦੇਣਾ। ਉਹ ਲੜਾਈ ਝਗੜਾ ਵੱਧਦਾ ਵੱਧਦਾ ਥਾਣੇ ਕਚਹਿਰੀ ਤੱਕ ਪਹੁੰਚ ਗਿਆ। ਪਰ ਜਦੋਂ ਉਹ ਕੇਸ ਮਨੋਵਿਗਿਆਨੀਆਂ ਦੇ ਕੋਲ ਅਸੀਂ ਭੇਜਿਆ ਤਾਂ ਤੁਸੀਂ ਹੈਰਾਨ ਹੋਵੋਗੇ, ਵਿਦਇਨ 15 ਦਿਨਾਂ ਦੇ ਵਿੱਚ ਉਹ ਕੇਸ ਠੀਕ ਹੋ ਗਿਆ ਤੇ ਤਲਾਕ ਤੋਂ ਪਰਿਵਾਰ ਬਚ ਗਿਆ।
ਬਚ ਗਿਆ। ਹਾਂ, ਅਸੀਂ ਜਿਵੇਂ ਦਰਸ਼ਕਾਂ ਦੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਸੋਨੀ ਸਾਹਿਬ, ਮੈਂ ਜਾਂਦੇ ਜਾਂਦੇ ਇੱਕ ਸਾਫ਼ ਸਰਲ ਸਪਸ਼ਟ ਸ਼ਬਦਾਂ ਦੇ ਵਿੱਚ ਜੇਕਰ ਅਸੀਂ ਸੁਨੇਹਾ ਦੇਣਾ ਹੈ, ਕਿਸੇ ਨੂੰ ਦੱਸਣਾ ਹੈ ਕਿ ਇਹ ਚੀਜ਼ ਦੇ ਵਿੱਚੋਂ ਬਾਹਰ ਕਿਵੇਂ ਨਿਕਲਿਆ ਜਾਵੇ, ਅਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖੀਏ ਕਿ ਸ਼ੱਕ ਦੀ ਗੁੰਜਾਇਸ਼ ਹੀ ਪੈਦਾ ਨਾ ਹੋਵੇ, ਕਿਵੇਂ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਵਿਚਰੀਏ, ਤਾਂ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ?
ਸੁਖਬੀਰ ਜੀ, ਇੱਕ ਤੇ ਇਹ ਹੁੰਦਾ ਕਿ ਵੀ ਸ਼ੱਕ ਕਿਸੇ ਮਾੜੀ ਮੋਟੀ ਗੱਲ ਦਾ ਬਣ ਗਿਆ, ਮੁੱਦਾ ਬਣ ਗਿਆ, ਹਨਾ, ਬਾਤ ਦਾ ਬਤੰਗੜ ਬਣ ਗਿਆ, ਵੀ ਕਿਤੇ ਲੱਗਿਆ ਵੀ ਕਿ ਕੋਈ ਫੋਨ ਕਰ ਰਿਹਾ, ਵੀ ਸਾਨੂੰ ਲੱਗਿਆ ਕਿ ਵੀ ਇਹ ਫੋਨ ਤੇ ਮੇਰੀ ਵਾਈਫ ਹੈ ਕਿਸੇ ਲੜਕੇ ਨੂੰ ਕਰ ਰਹੀ ਹੈ ਜਾਂ ਪਤੀ ਕਿਸੇ ਲੜਕੀ ਨੂੰ ਫੋਨ ਕਰ ਰਿਹਾ, ਤਾਂ ਉਹਨੂੰ ਬਹੁਤ ਸਹਿਜ ਨਾਲ ਅਸੀਂ ਦੇਖਣਾ ਹੁੰਦਾ ਵੀ ਕਿਸੇ ਨੂੰ ਦੇਖਣਾ। ਜੇ ਤੇ ਅਸੀਂ ਸਹਿਜ ਦੇਖਦੇ ਹਾਂ, ਬਹੁਤ ਸਲੀਕੇ ਦੇ ਨਾਲ ਦੇਖਦੇ ਹਾਂ, ਉਹਦੇ ਤੇ ਨਜ਼ਰ ਰੱਖਦੇ ਹਾਂ, ਫਿਰ ਤਾਂ ਉਹ ਮਸਲਾ ਹੱਲ ਵੀ ਕਰ ਲੈਂਦੇ ਆ। ਕਿਉਂਕਿ ਜਿਹੜੇ ਸਹਿਜ ਲੋਕ ਹੁੰਦੇ ਆ ਨਾ, ਉਹ ਜੇ ਕਿਤੇ ਮਾੜੀ ਮੋਟੀ ਸੱਚਮੁੱਚ ਵੀ ਕਿਤੇ ਅੱਗ ਬਲਦੀ ਹੋਵੇ ਨਾ, ਤਾਂ ਉਹਨੂੰ ਵੀ ਕਾਬੂ ਕਰ ਲੈਂਦੇ ਆ। ਪਰ ਜਿਹੜੀ ਮਾਨਸਿਕ ਸਮੱਸਿਆ ਹੈ, ਜਿਹਨੂੰ ਆਪਾਂ ਕਿਹਾ ਪੈਰਾਨੋਇਡ ਡਿਸਆਰਡਰ ਹੈਗਾ, ਇਹਦਾ ਇਲਾਜ ਮਨੋਵਿਗਿਆਨੀਆਂ ਦੇ ਕੋਲ, ਮਨੋਰੋਗ ਮਾਹਿਰ ਡਾਕਟਰਾਂ ਕੋਲ ਹੀ ਹੁੰਦਾ ਹੈ। ਉਹਦੇ 'ਚ ਪਰਿਵਾਰ ਨੂੰ ਤੁਰੰਤ ਚਾਹੀਦਾ ਹੈ ਕਿ ਆਪਣੇ ਨੇੜੇ ਦੇ ਕਿਸੇ ਵੀ ਅੱਛੇ ਸਾਈਕੈਟ੍ਰਿਸਟ ਦੇ ਕੋਲ ਜਾ ਕੇ ਇਹਦਾ ਇਲਾਜ ਕਰਾਉਣਾ ਚਾਹੀਦਾ। ਇਲਾਜ ਬਹੁਤ ਸਸਤਾ ਹੈ, ਬਹੁਤ ਸੌਖਾ ਇਲਾਜ ਹੈ। ਸਰਕਾਰੀ ਹਸਪਤਾਲਾਂ ਵਿੱਚ ਡਾਕਟਰ ਸਾਹਿਬਾਨ ਬੈਠੇ ਆ, 10-20 ਰੁਪਏ ਦੀ ਉੱਥੇ ਪਰਚੀ ਲੱਗਦੀ ਹੈ ਤੇ ਦਵਾਈ ਇੰਨੀ ਸਸਤੀ ਹੈ ਕਿ ਮੈਨੂੰ ਲੱਗਦਾ ਹੁੰਦਾ ਕਈ ਵਾਰੀ ਕਿ ਬੁਖਾਰ ਦੀ ਦਵਾਈ ਹਲੇ ਮਹਿੰਗੀ ਹੁੰਦੀ ਹੈ ਤੇ ਇਹ ਦਵਾਈ ਸਸਤੀ ਹੈ।
ਮੇਰਾ ਇੱਕ ਸਵਾਲ ਇੱਥੇ ਜ਼ਿਹਨ ਦੇ ਵਿੱਚ ਆ ਰਿਹਾ, ਇਹ ਜਦੋਂ ਡਾਕਟਰਾਂ ਦੀ ਗੱਲ ਹੁੰਦੀ ਹੈ, ਖਾਸ ਤੌਰ ਦੇ ਉੱਪਰ ਦਿਮਾਗੀ ਡਾਕਟਰ ਦੀ ਗੱਲ ਹੁੰਦੀ ਹੈ, ਤਾਂ ਅਕਸਰ ਹੀ ਆਮ ਲੋਕ ਜਿਹੜੇ ਗੱਲਾਂ ਕਰਦੇ ਨੇ ਕਿ ਬਹੁਤ ਮਹਿੰਗਾ ਹੋਣਾ ਹੈ, ਸ਼ਾਇਦ ਹੋ ਸਕਦਾ ਡਾਕਟਰ ਦੀ ਫੀਸ ਹੀ ਬਹੁਤ ਹੋਵੇ, ਪਰ ਜਿਵੇਂ ਤੁਸੀਂ ਦੱਸ ਰਹੇ ਹੋ ਅਸਲੀਅਤ ਦੇ ਵਿੱਚ ਬਹੁਤ ਘੱਟ ਰੇਟ ਨੇ, ਬਹੁਤ ਘੱਟ ਫੀਸ ਦੇ ਉੱਪਰ ਡਾਕਟਰਾਂ ਦੇ ਵੱਲੋਂ ਚੈੱਕ ਕੀਤਾ ਜਾਂਦਾ।
ਬਿਲਕੁਲ, ਸਰਕਾਰੀ ਹਸਪਤਾਲ ਦੀ ਮੈਂ ਗੱਲ ਕੀਤੀ ਹੈਗੀ ਆ ਕਿ ਉੱਥੇ 10-20 ਰੁਪਏ ਦੀ ਪਰਚੀ ਆ ਤੇ ਦਵਾਈਆਂ ਬਹੁਤ ਸਸਤੀਆਂ। ਇਹਦੀਆਂ ਮਾਨਸਿਕ ਰੋਗਾਂ ਦੀਆਂ ਦਵਾਈਆਂ ਬਹੁਤ ਸਸਤੀਆਂ ਦਵਾਈਆਂ, ਤੇ 25, 30, 40 ਰੁਪਏ ਦੀ ਦਵਾਈ ਦੇ ਨਾਲ ਪਰ ਡੇ ਦੇ ਨਾਲ ਮਰੀਜ਼ ਠੀਕ ਹੋ ਜਾਂਦਾ। ਵੈਸੇ ਤੇ ਸਰਕਾਰੀ ਹਸਪਤਾਲ 'ਚ ਬਹੁਤੀ ਦਵਾਈ ਮਿਲ ਜਾਂਦੀ ਹੈ, ਪਰ ਜੇ ਕੋਈ ਇੱਕ ਅੱਧੀ ਗੋਲੀ ਲਿਖਣੀ ਵੀ ਬਾਹਰ ਪਵੇ ਤਾਂ ਉਹ 20-25 ਰੁਪਏ ਦੀ, 10 ਰੁਪਏ ਦੀ, 5 ਰੁਪਏ ਦੀ, 15 ਰੁਪਏ ਦੀ ਦਵਾਈ ਦੇ ਨਾਲ ਇਹ ਮਰੀਜ਼ ਠੀਕ ਹੋ ਜਾਂਦੇ ਆ। ਤੇ ਜੇ 2-3 ਮਹੀਨੇ ਦਵਾਈ ਖਾਣੀ ਪੈ ਜਾਵੇ ਤੇ ਹੁਣ ਇਹਦਾ ਅੰਦਾਜ਼ਾ ਤੁਸੀਂ ਖੁਦ ਲਾ ਲਓ, ਜੇ ਉਹ ਦਵਾਈ ਨਹੀਂ ਖਾਣਗੇ ਤਾਂ ਇਹ ਘਰ ਜਿਹੜੇ ਪੂਰੀ ਤਰ੍ਹਾਂ ਉੱਜੜ ਜਾਂਦੇ ਆ। ਥਾਣੇ ਕਚਹਿਰੀਆਂ, ਲੜਾਈ ਝਗੜੇ ਗਲੀ ਦੇ ਵਿੱਚ ਸੜਕ ਦੇ ਉੱਤੇ ਆਪਾਂ ਰੋਜ਼ ਦੇਖਦੇ ਆ। ਇਹ ਸਾਰੇ ਕਲੇਸ਼ ਮਾਨਸਿਕ ਸਮੱਸਿਆਵਾਂ ਕਰਕੇ ਆ, ਖਾਸ ਕਰਕੇ ਸ਼ੱਕ ਦੇ ਕਰਕੇ, ਕਤਲ ਤੱਕ ਸ਼ੱਕ ਦੇ ਕਰਕੇ ਹੋ ਜਾਂਦੇ ਆ। ਆਪਾਂ ਬਹੁਤ ਸਾਰੇ ਕੇਸ ਦੇਖੇ ਆ ਕਿ ਪਤੀ ਨੇ ਪਹਿਲਾਂ ਪਤਨੀ ਨੂੰ ਮਾਰਤਾ, ਫਿਰ ਬੱਚਿਆਂ ਨੂੰ ਮਾਰਤਾ, ਫਿਰ ਆਪ ਵੀ ਮਰ ਗਿਆ, ਜਾਂ ਉਹਨੇ ਕਾਰ ਦੇ ਵਿੱਚ ਬੈਠੇ ਤੇ ਕਾਰ ਹੀ ਨਹਿਰ ਦੇ ਵਿੱਚ ਸੁੱਟ ਦਿੱਤੀ। ਇਹ ਸ਼ੱਕੀ ਸੁਭਾਅ ਕਰਕੇ ਜਾਣੀ ਕਿ ਇੱਥੋਂ ਤੱਕ ਗੱਲ ਪਹੁੰਚ ਜਾਂਦੀ ਆ। ਇਸ ਲਈ ਸਾਡੇ ਦਰਸ਼ਕਾਂ ਨੂੰ ਇਹ ਚਾਹੀਦਾ ਹੈ ਕਿ ਉਹ ਡਾਕਟਰ ਦੇ ਨਾਲ ਹਰ ਗੱਲ ਸਾਂਝੀ ਕਰਨ, ਖਾਸ ਕਰਕੇ ਮਨੋਰੋਗ ਮਾਹਿਰ ਡਾਕਟਰਾਂ ਦੇ ਨਾਲ, ਤੇ ਇਹ ਨਾ ਸੋਚਣ ਕਿ ਵੀ ਇਹ ਦਿਮਾਗ ਦੀ ਕੋਈ ਬਹੁਤ ਵੱਡੀ ਸਮੱਸਿਆ ਹੈਗੀ ਆ। ਇਹ ਸਮੱਸਿਆ ਹੈਗੀ ਆ, ਪਰ ਇਹਦਾ ਇਲਾਜ ਮਨੋਰੋਗ ਮਾਹਿਰ ਡਾਕਟਰਾਂ ਦੇ ਕੋਲ ਹੈਗਾ।
ਰਾਜ ਸੋਨੀ ਜੀ, ਸਮਾਂ ਦਿੱਤਾ ਤੁਸੀਂ, ਗੱਲਬਾਤ ਕੀਤੀ, ਦਰਸ਼ਕਾਂ ਤੱਕ ਮੈਨੂੰ ਲੱਗਦਾ ਕਿ ਜਿਹੜੀਆਂ ਜਾਣਕਾਰੀਆਂ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਪਹੁੰਚੀਆਂ ਹੋਣਗੀਆਂ, ਤੇ ਕਾਮਨਾ ਕਰਦੇ ਹਾਂ ਕਿ ਉਹਨਾਂ ਤੱਕ ਪਹੁੰਚੀਆਂ ਜਾਣਕਾਰੀਆਂ ਉਹਨਾਂ ਲਈ ਲਾਹੇਵੰਦ ਸਾਬਤ ਹੋਣ। ਸੋ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਹਮਦਰਦ ਦਾ ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਸੋ ਇਹ ਸਨ ਉੱਘੇ ਸਮਾਜ ਸੇਵੀ ਰਾਜੀਵ ਸੋਨੀ। ਸ਼ੱਕ ਸੀ, ਸ਼ੁਰੂਆਤ ਅਸੀਂ ਕੀਤੀ ਸੀ ਕਿ ਇਹ ਕਿਤੇ ਐਗਜ਼ਿਸਟ ਨਹੀਂ ਕਰਦਾ, ਪਰ ਇਹਨਾਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਇਹਨੂੰ ਦੇਖਣ ਦੀ ਪਾਰਖੂ ਅੱਖ ਜਿਹੜੀ ਹੈ ਉਹ ਡਾਕਟਰ ਸਾਹਿਬਾਨਾਂ ਦੇ ਕੋਲ ਹੈ, ਮਨੋਵਿਗਿਆਨੀ ਜਿਹੜੇ ਨੇ ਉਹਨਾਂ ਦੇ ਵੱਲੋਂ ਇਸ ਸ਼ੱਕ ਦਾ ਇਲਾਜ ਤਾਂ ਕਰ ਦਿੱਤਾ ਜਾਂਦਾ ਹੈ ਤੇ ਇਲਾਜ ਵੀ ਬਹੁਤ ਸਸਤਾ ਹੈ। ਸਾਡੇ ਜ਼ਿਹਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਦਿਮਾਗ ਦੇ ਡਾਕਟਰ ਬਹੁਤ ਮਹਿੰਗੇ ਹੁੰਦੇ ਨੇ, ਪਰ ਉਹਨਾਂ ਨੇ ਦੱਸਿਆ ਕਿ ਕਿਹੜੀ ਪ੍ਰਕਿਰਿਆ ਦੇ ਵਿੱਚੋਂ ਦੀ ਹੋ ਕੇ ਅਸੀਂ ਇਸ ਲਾ ਇਲਾਜ ਕਹੇ ਜਾਣ ਵਾਲੀ ਬਿਮਾਰੀ ਦਾ ਇਲਾਜ ਕਰਵਾ ਸਕਦੇ ਹਾਂ, ਜਿਸ ਦੇ ਨਾਲ ਸਾਡੇ ਪਰਿਵਾਰ ਕਿੱਥੋਂ ਬਚ ਸਕਦੇ ਨੇ ਤੇ ਸਾਡੇ ਸਮਾਜ ਦੇ ਵਿੱਚ ਜਿਹੜੀ ਕੁੜੱਤਣ ਨਿਕਲ ਕੇ ਸਾਹਮਣੇ ਆਉਂਦੀ ਹੈ ਜਾਂ ਫਿਰ ਬਹੁਤ ਸਾਰੀਆਂ ਖਬਰਾਂ ਜਾਂ ਫਿਰ ਅਖਬਾਰਾਂ ਦੀਆਂ ਸੁਰਖੀਆਂ ਜਿਹੜੀਆਂ ਬਣਦੀਆਂ ਨੇ, ਕਤਲਾਂ ਤੱਕ ਗੱਲ ਪਹੁੰਚਦੀ ਹੈ, ਉਸ ਨੂੰ ਵੀ ਕਿਤੇ ਨਾ ਕਿਤੇ ਠੱਲਿਆ ਜਾ ਸਕਦਾ ਹੈ। ਸੋ ਇਸ ਰਿਪੋਰਟ ਦੇ ਵਿੱਚ ਸਾਂਝੀ ਕੀਤੀ ਜਾਣਕਾਰੀ ਉਮੀਦ ਕਰਦੇ ਹਾਂ ਤੁਹਾਡੇ ਲਈ ਲਾਹੇਵੰਦ ਸਾਬਤ ਹੋਈ ਹੋਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਕੋਸ਼ਿਸ਼ ਦੇ ਨਾਲ ਮੁੜ ਤੁਹਾਡੇ ਮੁਖਾਤਬ ਹੋਵਾਂਗੇ। ਬਹਰਹਾਲ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਹਮਦਰਦ ਟੀਵੀ, ਜਲੰਧਰ।